ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ, ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਇੱਕ ਜੂਨ ਤੋਂ ਪੰਜਾਬ ਦੇ ਵਿੱਚ ਝੋਨੇ ਦੀ ਬਿਜਾਈ ਦਾ ਸ਼ੁਰੂ ਹੋਣ ਨਾਲ ਇੱਕ ਨਵਾਂ ਫਸਲੀ ਚੱਕਰ ਸ਼ੁਰੂ ਹੋ ਗਿਆ ਹੈ, ਪਰ ਲੱਗਦਾ ਹੈ ਕਿ ਅਸੀਂ ਹਮੇਸ਼ਾ ਦੀ ਤਰ੍ਹਾਂ ਪਿਛਲੇ ਸੀਜ਼ਨ ਦੀਆਂ ਕਮੀਆਂ, ਪਿਛਲੇ ਸੀਜ਼ਨ ਦੀਆਂ ਗਲਤੀਆਂ ਤੋਂ ਇਸ ਵਾਰ ਵੀ ਕੁਝ ਨਹੀਂ ਸਿੱਖਿਆ। ਮੈਂ ਧਰਤੀ ਹੇਠਲੇ ਪਾਣੀ, ਸਿੱਧੀ ਬਿਜਾਈ, ਝੋਨੇ ਹੇਠਲੇ ਰਕਬੇ ਦੀ ਗੱਲ ਨਹੀਂ ਕਰ ਰਿਹਾ। ਮੈਂ ਗੱਲ ਕਰ ਰਿਹਾ ਹਾਂ ਮੰਡੀਆਂ ਦੇ ਵਿੱਚ ਰੁਲ ਰਹੇ ਕਿਸਾਨ ਦੀ, ਜੋ ਕਿ ਪਿਛਲੇ ਸੀਜ਼ਨ ਦੇ ਵਿੱਚ ਹੋਇਆ। ਮੈਂ ਗੱਲ ਕਰ ਰਿਹਾ ਹਾਂ msp ਦੇ ਵਿੱਚ ਲੱਗੀ ਕਾਟ ਦੀ, ਜਿਸ ਦਾ ਘਾਟਾ ਆਮ ਸਧਾਰਨ ਕਿਸਾਨ ਨੂੰ ਭੁਗਤਣਾ ਪਿਆ ਸੀ। ਕੀ ਅਸੀਂ ਇਸ ਵਾਰ ਫੇਰ, ਮਤਲਬ ਅਕਤੂਬਰ ਦੇ ਮਹੀਨੇ ਵਿੱਚ ਜਦੋਂ ਇੱਕ ਵਾਰ ਫੇਰ ਇਹ ਫਸਲ ਆਏਗੀ, ਕਿਸਾਨ ਮੰਡੀਆਂ ਦੇ ਵਿੱਚ ਰੁਲ ਰਿਹਾ ਹੋਵੇਗਾ, ਉਦੋਂ ਹੀ ਅਸੀਂ ਸਰਕਾਰ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਾਂਗੇ ਜਾਂ ਫਿਰ ਸਮਾਂ ਰਹਿੰਦੇ ਆਵਾਜ਼ ਚੱਕਾਂਗੇ ਤਾਂ ਕਿ ਉਸ ਸਮੇਂ ਤੇ ਮੌਕੇ ਤੇ ਅਜਿਹਾ ਹੋਵੇ ਹੀ ਨਾ? ਚੌਲਾਂ ਦੀ ਮਿਲਿੰਗ ਬੰਦ ਹੋਣ ਦੀ ਜਿਹੜੀ ਆਖਰੀ ਤਰੀਕ ਹੈ, ਸਮਾਂ ਸੀਮਾ ਤੈਅ ਕੀਤੀ ਹੁੰਦੀ ਹੈ, ਉਹ ਖਤਮ ਹੋਣ ਦੇ ਦੋ ਮਹੀਨੇ ਬਾਅਦ ਵੀ ਤਕਰੀਬਨ ਪੱਚੀ ਫੀਸਦੀ ਚੌਲਾਂ ਦੀ ਜਿਹੜੀ ਹੈ ਉਹ ਪਹੁੰਚ ਗਈ ਸਰਕਾਰ ਕੋਲੇ, ਉਹ ਬਕਾਇਆ ਹੈ, ਮਿਲਿੰਗ ਹੋ ਗਈ ਹੈ, ਲੇਕਿਨ ਸਰਕਾਰ ਨੂੰ ਉਹ ਚੌਲ ਨਹੀਂ ਮਿਲੇ, ਜਿਸ ਨਾਲ ਸ਼ੈਲਰ ਮਾਲਕਾਂ ਦੀ ਚਿੰਤਾ ਦਾ ਵਧਣਾ ਸੁਭਾਵਿਕ ਹੀ ਹੈ ਢੋਆ ਢੁਆਈ ਦੇ ਵਧਦੇ ਖਰਚੇ ਨੂੰ ਲੈ ਕੇ। ਤੇ ਸਰਕਾਰ ਅਤੇ ਕਿਸਾਨਾਂ ਦੀ ਕੀ ਚਿੰਤਾ ਨਹੀਂ ਵਧਣੀ ਚਾਹੀਦੀ? ਕੀ ਉਹ ਸਮਾਂ ਉਡੀਕ ਰਹੇ ਨੇ ਕਿ ਅਕਤੂਬਰ ਦਾ ਮਹੀਨਾ ਕਦੋਂ ਆਊਗਾ, ਉਦੋਂ ਹੀ ਅਸੀਂ ਚਿੰਤਾ ਕਰਨੀ ਸ਼ੁਰੂ ਕਰਾਂਗੇ? ਦੋ ਜੂਨ ਤੱਕ ਸਾਲ ਦੋ ਹਜ਼ਾਰ ਚੌਵੀ ਪੱਚੀ ਦੇ ਜਿਹੜਾ ਸਾਉਣੀ ਦਾ ਸੀਜ਼ਨ ਸੀ, ਉਸ ਦੇ ਚੌਲ ਸਰਕਾਰੀ ਏਜੰਸੀਆਂ ਨੂੰ ਮਿਲਣੇ ਚਾਹੀਦੇ ਸੀ, ਜਿੰਨੇ ਵੀ ਮਿਲਣੇ ਚਾਹੀਦੇ ਸੀ, ਉਹਦਾ ਪਝੱਤਰ ਫੀਸਦੀ ਹੀ ਹਜੇ ਉਹਨਾਂ ਨੂੰ ਮਿਲਿਆ ਹੈ। ਸ਼ੈਲਰ ਮਾਲਕਾਂ ਦੇ ਕੋਲ ਇੱਕ ਸੌ ਇਕਹੱਤਰ ਪੁਆਇੰਟ ਚੁਰਾਸੀ ਲੱਖ ਝੋਨਾ ਜਿਹੜਾ ਸੀ ਉਹ ਸਟੋਰ ਹੋਣ ਦੇ ਨਾਲ ਮੌਨਸੂਨ ਤੋਂ ਪਹਿਲਾਂ ਪਹਿਲਾਂ ਮਿਲਿੰਗ ਮੁਕੰਮਲ ਕਰਨ ਦਾ ਦਬਾਅ ਜਿਹੜਾ ਹੈ ਉਹ ਵੱਧ ਹੀ ਰਿਹਾ ਹੈ, ਕਿਉਂਕਿ ਮੌਨਸੂਨ ਨਾਲ ਮੀਂਹ ਪੈਣ ਨਾਲ ਜਿਹੜੀ ਗੁਣਵੱਤਾ ਉਹ ਖਰਾਬ ਨਾ ਹੋ ਜਾਵੇ। ਪੰਜਾਬ ਦੀਆਂ ਖਰੀਦ ਏਜੰਸੀਆਂ ਨੇ ਤਕਰੀਬਨ ਪੰਜ ਹਜ਼ਾਰ ਸ਼ੈਲਰਾਂ ਦੇ ਵਿੱਚ ਇੱਕ ਸੌ ਇਕਹੱਤਰ ਪੁਆਇੰਟ ਚੁਰਾਸੀ ਲੱਖ ਮੀਟ੍ਰਿਕ ਝੋਨਾ ਜਿਹੜਾ ਉਹ ਸਟੋਰ ਕੀਤਾ ਸੀ ਤੇ ਇਹਨਾਂ ਸ਼ੈਲਰ ਮਾਲਕਾਂ ਨੇ ਮਿਲਿੰਗ ਕਰਕੇ ਝੋਨੇ ਤੋਂ ਚੌਲ ਬਣਾ ਕੇ ਇੱਕ ਸੌ ਸੋਲਾਂ ਪੁਆਇੰਟ ਉਨੱਤੀ ਲੱਖ ਮੀਟ੍ਰਿਕ ਟਨ ਚੌਲ ਜਿਹੜੇ ਨੇ ਉਹ ਸਰਕਾਰ ਨੂੰ ਵਾਪਸ ਕਰਨੇ ਸਨ, ਪਰ ਹਜੇ ਤੱਕ ਸਿਰਫ ਸਤਾਸੀ ਲੱਖ ਮੀਟ੍ਰਿਕ ਟਨ ਚੌਲ ਹੀ ਸ਼ੈਲਰ ਮਾਲਕਾਂ ਵੱਲੋਂ ਸਰਕਾਰੀ ਏਜੰਸੀਆਂ ਨੂੰ ਪਹੁੰਚਦੇ ਕੀਤੇ ਗਏ।
ਦੂਜੀ ਵੱਡੀ ਸਮੱਸਿਆ ਇਹ ਹੈ ਕਿ ਪੰਜਾਬ ਦੇ ਕੋਲ ਮੌਜੂਦਾ ਸਮੇਂ ਦੇ ਵਿੱਚ ਇੱਕ ਸੌ ਚਾਲੀ ਲੱਖ ਮੀਟ੍ਰਿਕ ਚੌਲ ਜਿਹੜੇ ਨੇ ਉਹ ਸਾਂਭੇ ਪਏ ਨੇ, ਜਿਸ ਦਾ ਮਤਲਬ ਇਹ ਨਿਕਲਦਾ ਹੈ ਕਿ ਪਿਛਲੇ ਸਾਲ ਦੇ ਵੀ ਤਰਵੰਜਾ ਲੱਖ ਮੀਟ੍ਰਿਕ ਟਨ ਚੌਲ ਹਜੇ ਪੰਜਾਬ ਦੇ ਵਿੱਚ ਹੀ ਪਏ ਨੇ, ਉਹ ਕੇਂਦਰ ਸਰਕਾਰ ਨੇ ਹਜੇ ਚੱਕੇ ਨਹੀਂ। ਪੰਜਾਬ ਦੇ ਕੋਲ ਪਹਿਲਾਂ ਹੀ ਸੀਮਿਤ ਸਟੋਰੇਜ ਸਮਰੱਥਾ ਹੈ ਤੇ ਹਾਲ ਹੀ ਦਾ ਫਸਲੀ ਸੀਜ਼ਨ ਹੁਣੇ-ਹੁਣੇ ਖਤਮ ਹੋਇਆ ਹੈ। ਕਣਕ ਦੀ ਸਰਕਾਰੀ ਖਰੀਦ ਵੀ ਹਾਲੇ ਹੁਣੇ ਹੀ ਖਤਮ ਹੋਈ ਹੈ। ਇਸ ਦਾ ਮਤਲਬ ਇਹ ਨਿਕਲਦਾ ਹੈ ਕਿ ਜਿਹੜੀ ਇੱਕ ਸੌ ਉੱਨੀ ਲੱਖ ਮੀਟ੍ਰਿਕ ਟਨ ਕਣਕ ਹਜੇ ਤਾਜ਼ੀ ਖਰੀਦੀ ਗਈ ਹੈ, ਉਸ ਦੇ ਵਿੱਚੋਂ ਵੀ ਸੌ ਲੱਖ ਮੀਟ੍ਰਿਕ ਟਨ ਕਣਕ ਜਿਹੜੀ ਹੈ ਉਸ ਨੂੰ ਥਾਂ ਚਾਹੀਦੀ ਹੈ ਜਿੱਥੇ ਉਹਨੂੰ ਸਾਂਭ ਕੇ ਰੱਖਿਆ ਜਾ ਸਕੇ, ਗੋਦਾਮਾਂ ਦੇ ਵਿੱਚ ਸਟੋਰ ਕੀਤਾ ਜਾ ਸਕੇ। ਹੁਣ ਦੁਬਾਰਾ ਚੇਤੇ ਕਰਾ ਦਈਏ ਤੁਹਾਨੂੰ ਕਿ ਪਿਛਲੇ ਸਾਲ ਕੀ ਹੋਇਆ ਸੀ। ਪਿਛਲੇ ਸਾਲ ਸ਼ੈਲਰ ਮਾਲਕਾਂ ਵੱਲੋਂ ਹੜਤਾਲ ਕੀਤੀ ਗਈ ਸੀ, ਕਿਉਂਕਿ ਇੱਕ ਜਿਹੜਾ ਸਤੰਬਰ ਮਹੀਨੇ ਦੇ ਅੰਤ ਤੱਕ ਵੀ ਚੌਲਾਂ ਦੀ ਡਿਲੀਵਰੀ ਜਿਹੜੀ ਹੈ ਉਹ ਚਾਲੂ ਸੀ। ਜਿਹੜਾ ਝੋਨੇ ਦਾ ਮਿਲਿੰਗ ਸੀਜ਼ਨ ਸੀ, ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਖਤਮ ਨਹੀਂ ਸੀ ਹੋਇਆ ਤੇ ਇੱਕ ਅਕਤੂਬਰ ਤੋਂ ਨਵੀਂ ਖਰੀਦ ਜਿਹੜੀ ਹੈ ਝੋਨੇ ਦੀ ਸਰਕਾਰੀ ਖਰੀਦ ਉਹ ਸ਼ੁਰੂ ਹੋਣ ਜਾ ਰਹੀ ਸੀ ਔਰ ਸਤੰਬਰ ਅੰਤ ਤੱਕ ਵੀ ਉਹ ਸੀਜ਼ਨ ਪਿਛਲਾ ਜਿਹੜਾ ਹੈ ਉਹ ਖਤਮ ਨਹੀਂ ਡਿਕਲੇਅਰ ਕੀਤਾ ਗਿਆ ਸੀ, ਮਤਲਬ ਚੌਲਾਂ ਦੀ ਪੂਰੀ ਡਿਲੀਵਰੀ ਹਜੇ ਤੱਕ ਸਰਕਾਰ ਨੂੰ ਨਹੀਂ ਦਿੱਤੀ ਗਈ ਸੀ। ਇਸ ਕਰਕੇ ਝੋਨੇ ਦੀ ਖਰੀਦ ਜਿਹੜੀ ਹੈ ਉਹ ਕਈ ਹਫ਼ਤੇ ਤੱਕ ਲਟਕੀ ਰਹੀ, ਕਿਉਂਕਿ ਸ਼ੈਲਰ ਮਾਲਕਾਂ ਵੱਲੋਂ ਆਪਣੇ ਸ਼ੈਲਰਾਂ ਦੇ ਵਿੱਚ ਜੀਰੀ ਲਵਾਉਣ ਨੂੰ ਮਨ੍ਹਾ ਕਰ ਦਿੱਤਾ ਗਿਆ ਸੀ। ਬਾਕੀ ਮੰਗਾਂ ਦੇ ਵਿੱਚੋਂ ਇੱਕ ਮੁੱਖ ਮੰਗ ਇਹ ਵੀ ਸੀ ਕਿ ਝੋਨੇ ਦੀ ਮਿਲਿੰਗ ਦਾ ਜਿਹੜਾ ਸੀਜ਼ਨ ਹੈ ਉਸ ਦੀ ਆਖਰੀ ਤਰੀਕ ਇਕੱਤੀ ਮਾਰਚ ਤੈਅ ਕੀਤੀ ਜਾਵੇ, ਇਕੱਤੀ ਮਾਰਚ ਤੋਂ ਅੱਗੇ ਇਸ ਨੂੰ ਵਧਣ ਨਾ ਦਿੱਤਾ ਜਾਵੇ ਤਾਂ ਕਿ ਸਾਰੀਆਂ ਮੁਸੀਬਤਾਂ ਦਾ ਹੱਲ ਉਹ ਨਿਕਲ ਸਕੇ। ਹੁਣ ਵਾਰ-ਵਾਰ ਰੌਲਾ ਪਾਉਣ ਦੇ ਬਾਵਜੂਦ ਵੀ ਇਕੱਤੀ ਮਾਰਚ ਲੰਘੇ ਨੂੰ ਦੋ ਮਹੀਨੇ ਟੱਪਣ ਦੇ ਬਾਅਦ ਵੀ ਕਈ ਜ਼ਿਲ੍ਹਿਆਂ ਦੇ ਵਿੱਚ ਝੋਨਾ ਸ਼ੈਲਰਾਂ ਦੇ ਵਿੱਚ ਹੀ ਪਿਆ ਹੈ। ਦੂਸਰੀ ਵੱਡੀ ਸਮੱਸਿਆ ਇਹ ਹੈ ਕਿ ਸੂਬੇ ਦੇ ਵਿੱਚ ਜਿਹੜੀ ਮਿਲਿੰਗ ਹੋ ਰਹੀ ਹੈ ਜਾਂ ਚੌਲ ਚੱਕੇ ਜਾਣੇ ਨੇ ਜਿਹੜੇ, ਉਹਨਾਂ ਦੇ ਵਿੱਚ ਵੀ ਕੋਈ ਇਕਸਾਰਤਾ ਨਹੀਂ ਹੈ, ਕੋਈ ਯੂਨੀਫਾਰਮਿਟੀ ਨਹੀਂ ਹੈ। ਕਈ ਜ਼ਿਲ੍ਹਿਆਂ ਦੇ ਵਿੱਚ ਸਤਾਨਵੇਂ ਫੀਸਦੀ ਤੱਕ ਕੰਮ ਮੁਕੰਮਲ ਹੋ ਚੁੱਕਿਆ ਹੈ ਤੇ ਕਈ ਜ਼ਿਲ੍ਹਿਆਂ ਦੇ ਵਿੱਚ ਹਜੇ ਚੁਤਾਲੀ ਫੀਸਦੀ ਤੋਂ ਵੱਧ ਦੀ ਮਿਲਿੰਗ ਬਾਕੀ ਹੈ। ਏਜੰਸੀਆਂ ਦਾ ਹਾਲ ਵੀ ਇਹੀ ਹੈ, ਇਹ ਨਹੀਂ ਕਿ ਸਾਰੀਆਂ ਏਜੰਸੀਆਂ ਦੇ ਵਿੱਚ ਕੰਮ ਬਰਾਬਰ ਚੱਲ ਰਿਹਾ ਹੈ। ਮਾਰਕਫੈੱਡ ਕੋਲ ਚੁਤਾਲੀ ਪੁਆਇੰਟ ਦੋ ਲੱਖ ਮੀਟ੍ਰਿਕ ਟਨ ਝੋਨਾ ਸਟੋਰ ਕੀਤਾ ਗਿਆ ਸੀ, ਜਿਸ ਦੇ ਵਿੱਚੋਂ ਬਾਈ ਪੁਆਇੰਟ ਛੱਬੀ ਲੱਖ ਮੀਟ੍ਰਿਕ ਟਨ ਚੌਲਾਂ ਦੀ ਪਹੁੰਚ ਹੋ ਚੁੱਕੀ ਹੈ। ਸੱਤ ਲੱਖ ਮੀਟ੍ਰਿਕ ਟਨ ਹਜੇ ਚੌਲ ਆਉਣੇ ਬਾਕੀ ਹਨ। ਇਸੇ ਤਰ੍ਹਾਂ ਪਨਗ੍ਰੇਨ ਦੇ ਬਾਰਾਂ ਲੱਖ ਮੀਟ੍ਰਿਕ ਟਨ ਚੌਲ ਹਜੇ ਜਿਹੜੇ ਨੇ ਉਹ ਆਉਣੇ ਬਾਕੀ ਨੇ, ਬਕਾਇਆ ਨੇ। ਵੇਅਰ ਹਾਊਸਿੰਗ ਕਾਰਪੋਰੇਸ਼ਨ ਦੇ ਤਿੰਨ ਲੱਖ ਤੀਹ ਹਜ਼ਾਰ ਲੱਖ ਮੀਟ੍ਰਿਕ ਟਨ ਜਿਹੜਾ ਹੈ ਚੌਲ ਬਕਾਇਆ ਹੈ। ਪਨਸਪ ਦੇ ਛੇ ਲੱਖ ਮੀਟ੍ਰਿਕ ਟਨ ਤੋਂ ਵੀ ਵੱਧ ਚੌਲ ਬਕਾਇਆ ਪਏ ਹਨ। ਸ਼ੈਲਰ ਮਾਲਕ ਅੱਡ ਦੁਖੀ ਹਨ। ਸੰਗਰੂਰ ਦੇ ਇੱਕ ਵੱਡੇ ਸ਼ੈਲਰ ਮਾਲਕ ਦੇ ਕਹਿਣ ਮੁਤਾਬਕ ਇਕੱਤੀ ਮਾਰਚ ਤੱਕ ਸਾਰਾ ਕੰਮ ਮੁਕੰਮਲ ਹੋ ਜਾਣਾ ਚਾਹੀਦਾ ਹੈ। ਜੇ ਸੀਜ਼ਨ ਅੱਗੇ ਵੱਧਦਾ ਹੈ, ਲੰਬਾ ਚੱਲਦਾ ਹੈ, ਤਾਂ ਸਾਡੇ ਬੁਨਿਆਦੀ ਢਾਂਚੇ ਤੇ ਤਾਂ ਵਾਧੂ ਬੋਝ ਪੈਂਦਾ ਹੀ ਹੈ, ਅਗਲੇ ਸੀਜ਼ਨ ਦੀ ਜਿਹੜੀ ਤਿਆਰੀ ਕਰਨੀ ਹੁੰਦੀ ਹੈ, ਜਿਹੜੀ ਯੋਜਨਾ ਬਣਾਉਣੀ ਹੁੰਦੀ ਹੈ, ਪਲੈਨਿੰਗ ਕਰਨੀ ਹੁੰਦੀ ਹੈ, ਉਸ ਤੇ ਵੀ ਅਸਰ ਪੈਂਦਾ। ਹੁਣ ਸੰਗਰੂਰ ਜ਼ਿਲ੍ਹੇ ਦੀ ਜੇ ਆਪਾਂ ਗੱਲ ਕਰੀਏ ਤਾਂ ਛੱਬੀ ਪੁਆਇੰਟ ਇਕਾਹਠ ਫੀਸਦੀ ਚੌਲ ਹਜੇ ਬਕਾਇਆ ਨੇ। ਪੰਦਰਾਂ ਪੁਆਇੰਟ ਉਣਹੱਤਰ ਲੱਖ ਮੀਟ੍ਰਿਕ ਟਨ ਝੋਨਾ ਸਟੋਰ ਸੀ ਤੇ ਚੌਲਾਂ ਦਾ ਟੀਚਾ ਦਸ ਪੁਆਇੰਟ ਇਕਾਹਠ ਲੱਖ ਮੀਟ੍ਰਿਕ ਟਨ ਦੇਣ ਦਾ ਸੀ, ਜਿਸ ਵਿੱਚੋਂ ਹਜੇ ਸਿਰਫ ਸੱਤ ਪੁਆਇੰਟ ਅੱਠ ਲੱਖ ਮੀਟ੍ਰਿਕ ਟਨ ਚੌਲਾਂ ਦੀ ਪਹੁੰਚ ਹੀ ਦਿੱਤੀ ਜਾ ਚੁੱਕੀ। ਹੋਰ ਵਾਧੂ ਬਕਾਏ ਵਾਲੇ ਜਿਹੜੇ ਜ਼ਿਲ੍ਹੇ ਨੇ, ਜਿਨ੍ਹਾਂ ਵਿੱਚ ਜ਼ਿਆਦਾ ਚੌਲ ਪੈਂਡਿੰਗ ਪਏ ਹਨ, ਉਹਨਾਂ ਵਿੱਚ ਮੋਗਾ ਪੰਦਰਾਂ ਪੁਆਇੰਟ ਤਿੰਨ ਲੱਖ ਮੀਟ੍ਰਿਕ ਟਨ ਝੋਨਾ ਸਟੋਰ ਸੀ ਤੇ ਚੌਲ ਉਹਦੇ ਵਿੱਚੋਂ ਹਜੇ ਤੱਕ ਦਿੱਤੇ ਗਏ ਨੇ ਪੰਜ ਪੁਆਇੰਟ ਅੱਠ ਲੱਖ ਮੀਟ੍ਰਿਕ ਟਨ, ਮਤਲਬ ਛਪੰਜਾ ਪੁਆਇੰਟ ਛੇ ਫੀਸਦੀ। ਲੁਧਿਆਣਾ ਪੱਛਮੀ ਦੇ ਵਿੱਚ ਨੌਂ ਪੁਆਇੰਟ ਇਕਿਆਸੀ ਲੱਖ ਮੀਟ੍ਰਿਕ ਟਨ ਝੋਨਾ ਜਿਹੜਾ ਸੀ ਉਹ ਸਟੋਰ ਕੀਤਾ ਗਿਆ ਸੀ ਤੇ ਚੌਲ ਉਹਦੇ ਵਿੱਚੋਂ ਦਿੱਤੇ ਗਏ ਨੇ ਤਿੰਨ ਪੁਆਇੰਟ ਇਕਾਨਵੇਂ ਲੱਖ ਮੀਟ੍ਰਿਕ ਟਨ, ਮਤਲਬ ਸਿਰਫ ਅਠਵੰਜਾ ਪੁਆਇੰਟ ਅਠਾਨਵੇਂ ਫੀਸਦੀ। ਲੁਧਿਆਣਾ ਪੂਰਬੀ ਦੇ ਵਿੱਚ ਇਕਾਹਠ ਪੁਆਇੰਟ ਅੜਤਾਲੀ ਫੀਸਦੀ ਜਿਹੜੀ ਹੈ ਮਿਲਿੰਗ ਮੁਕੰਮਲ ਕਰਕੇ ਚੌਲ ਦਿੱਤੇ ਗਏ ਨੇ ਤੇ ਬਰਨਾਲਾ ਜ਼ਿਲ੍ਹੇ ਦੇ ਵਿੱਚ ਪੈਂਹਠ ਪੁਆਇੰਟ ਅਠਾਰਾਂ ਫੀਸਦੀ ਚੌਲ ਹੀ ਪਹੁੰਚਦੇ ਕੀਤੇ ਗਏ। ਹੁਣ ਸਾਰੀਆਂ ਏਜੰਸੀਆਂ ਦੇ ਉੱਤੇ ਹੀ ਦਬਾਅ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਕੰਮ ਜਿਹੜਾ ਹੈ ਉਹ ਛੇਤੀ ਮੁਕੰਮਲ ਕਰ ਲਿਆ ਜਾਵੇ। ਪਰ ਜਿਵੇਂ ਮੈਂ ਪਹਿਲਾਂ ਦੱਸਿਆ, ਇੱਕਸਾਰਤਾ ਨਹੀਂ ਹੈ। ਜਿਵੇਂ ਤੁਹਾਨੂੰ ਵਾਧੂ ਪੈਂਡੈਂਸੀ ਵਾਲੇ ਜ਼ਿਲ੍ਹੇ ਦੱਸੇ ਨੇ, ਉਸੇ ਤਰੀਕੇ ਨਾਲ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਕੰਮ ਚੰਗਾ ਹੋ ਰਿਹਾ ਹੈ ਜਾਂ ਹੋ ਚੁੱਕਿਆ ਹੈ, ਉਹ ਜੇ ਆਪਾਂ ਤੁਲਨਾ ਕਰਕੇ ਦੇਖੀਏ, ਫਾਜ਼ਿਲਕਾ, ਪਠਾਨਕੋਟ ਤੇ ਹੁਸ਼ਿਆਰਪੁਰ ਦੇ ਵਿੱਚ ਪਚਾਨਵੇਂ ਫੀਸਦੀ ਤੋਂ ਵੀ ਵੱਧ ਕੰਮ ਮੁਕੰਮਲ ਹੋ ਚੁੱਕਾ ਹੈ। ਅੰਮ੍ਰਿਤਸਰ ਦੇ ਵਿੱਚ ਬਾਨਵੇਂ ਫੀਸਦੀ ਕੰਮ ਮੁਕੰਮਲ ਕਰ ਲਿਆ ਗਿਆ ਹੈ ਤੇ ਤਰਨ ਤਾਰਨ ਦੇ ਵਿੱਚ ਨੱਬੇ ਫੀਸਦੀ ਜਿਹੜਾ ਹੈ ਚੌਲ ਉਹ ਵਾਪਸ ਸਟੇਟ ਨੂੰ ਪਹੁੰਚਦੇ ਕਰ ਦਿੱਤੇ ਗਏ ਹੈ। ਸੋ ਜੇ ਕੁੱਲ ਮਿਲਾ ਕੇ ਆਪਾਂ ਝਾਕੀਏ, ਪੂਰੇ ਪੰਜਾਬ ਦੀ ਗੱਲ ਕਰੀਏ ਤਾਂ ਇੱਕ ਸੌ ਇਕਹੱਤਰ ਪੁਆਇੰਟ ਅੱਠ ਲੱਖ ਮੀਟ੍ਰਿਕ ਝੋਨਾ ਖਰੀਦਿਆ ਗਿਆ ਸੀ ਤੇ ਕੁੱਲ ਸਤਾਸੀ ਲੱਖ ਮੀਟ੍ਰਿਕ ਜਿਹੜੇ ਟਨ ਚੌਲ ਹੀ ਪਹੁੰਚ ਕੀਤੀ ਗਈ ਹੈ, ਮਤਲਬ ਉਨੱਤੀ ਪੁਆਇੰਟ ਤਿੰਨ ਲੱਖ ਮੀਟ੍ਰਿਕ ਟਨ ਚੌਲ ਜਿਹੜੇ ਨੇ ਉਹ ਘੱਟ ਮਿਲੇ ਨੇ ਸਰਕਾਰ ਨੂੰ। ਉਸ ਦੀ ਪਹੁੰਚ ਕਰਨੀ ਹਜੇ ਬਾਕੀ ਹੈ, ਉਹ ਸ਼ੈਲਰਾਂ ਦੇ ਵਿੱਚ ਹੀ ਪਏ ਨੇ। ਤੇ ਇਸ ਕਰਕੇ ਇੱਕ ਹੋਰ ਜਿਹੜੀ ਦਿੱਕਤ ਆ ਰਹੀ ਹੈ, ਟਰਾਂਸਪੋਰਟ ਦੀ ਵੀ ਦਿੱਕਤ ਆ ਰਹੀ ਹੈ, ਉਹ ਵੱਖਰੀ ਹੈ। ਚਾਰ ਲੱਖ ਰੈਕ ਚਾਹੀਦੇ ਸੀ ਇਹਨਾਂ ਚੌਲਾਂ ਦੀ ਢੋਆ ਢੁਆਈ ਵਾਸਤੇ, ਜਿਨ੍ਹਾਂ ਵਿੱਚੋਂ ਹਜੇ ਇੱਕ ਲੱਖ ਰੈਕ ਜਿਹੜਾ ਹੈ ਉਹ ਬਕਾਇਆ ਹੈ। ਜੇ ਆਪਾਂ ਇਕੱਲੇ ਮੋਗੇ ਜ਼ਿਲ੍ਹੇ ਦੀ ਗੱਲ ਕਰਦੇ ਹਾਂ ਤਾਂ ਪੰਦਰਾਂ ਹਜ਼ਾਰ ਸੱਤ ਸੌ ਅੱਠ ਰੈਕ ਹਜੇ ਪੈਂਡਿੰਗ ਚੱਲ ਰਹੇ।
ਸਭ ਤੋਂ ਵੱਡਾ ਮਸਲਾ ਜਿਹੜਾ ਹੈ ਉਹ ਸਰਕਾਰੀ ਗੋਦਾਮਾਂ ਦੇ ਵਿੱਚ ਜਗ੍ਹਾ ਦੀ ਘਾਟ ਦਾ ਹੀ ਹੈ। ਜਿਹੜੀ ਇੱਕ ਸੌ ਉੱਨੀ ਲੱਖ ਮੀਟ੍ਰਿਕ ਟਨ ਕਣਕ ਵੀ ਖਰੀਦੀ ਗਈ ਸੀ, ਉਸ ਦੇ ਵਿੱਚੋਂ ਅਠਾਰਾਂ ਉੱਨੀ ਲੱਖ ਮੀਟ੍ਰਿਕ ਟਨ ਜਿਹੜੀ ਹੈ ਉਹ ਕਣਕ ਦੂਜੇ ਸੂਬਿਆਂ ਦੇ ਵਿੱਚ ਭੇਜੀ ਗਈ ਹੈ ਔਰ ਜਿਹੜੀ ਬਾਕੀ ਸੌ ਲੱਖ ਮੀਟ੍ਰਿਕ ਟਨ ਕਣਕ ਬਚਦੀ ਹੈ, ਪਈ ਹੈ, ਉਹਦੇ ਵਿੱਚੋਂ ਵੀ ਸੱਠ ਲੱਖ ਮੀਟ੍ਰਿਕ ਟਨ ਜਿਹੜੀ ਕਣਕ ਹੈ ਉਹ ਬਾਹਰ ਪਲਿੰਥਾਂ ਦੇ ਉੱਤੇ ਸਟੋਰ ਕਰਕੇ ਢੱਕ ਕੇ ਰੱਖੀ ਗਈ ਹੋਈ ਹੈ। ਇਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਉਹ ਬਣੇ ਹੋਏ। ਹੁਣ ਜੋ ਸਵਾਲ ਖੜ੍ਹੇ ਹੋ ਰਹੇ ਨੇ ਉਹ ਇਹ ਹੈ ਕਿ ਕੀ ਜਿਹੜਾ ਅਗਲਾ ਸੀਜ਼ਨ ਆਉਣਾ ਹੈ, ਅਸੀਂ ਝੋਨਾ ਬੀਜਣਾ ਤਾਂ ਸ਼ੁਰੂ ਕਰ ਦਿੱਤਾ, ਲੇਕਿਨ ਜਦੋਂ ਉਹ ਫਸਲ ਤਿਆਰ ਹੋ ਕੇ ਆਊਗੀ, ਇੱਕ ਅਕਤੂਬਰ ਦੇ ਆਸ-ਪਾਸ ਜੇ ਆਪਾਂ ਖਰੀਦ ਦੀ ਗੱਲ ਕਰਦੇ ਹਾਂ ਪਿਛਲੇ ਸਾਲ ਵਾਂਗੂ ਸ਼ੁਰੂ ਹੋਊਗੀ, ਉਦੋਂ ਕੀ ਸਾਡੇ ਗੋਦਾਮਾਂ ਦੇ ਵਿੱਚ ਖਾਲੀ ਜਗ੍ਹਾ ਹੋਊਗੀ, ਜਗ੍ਹਾ ਬਚੀ ਹੋਊਗੀ ਤਾਂ ਕਿ ਉਹ ਨਵੀਂ ਫਸਲ ਖਰੀਦ ਕੇ ਉਹਨੂੰ ਸਟੋਰ ਕੀਤਾ ਜਾ ਸਕੇ? ਸ਼ੈਲਰਾਂ ਦੇ ਵਿੱਚ ਹੀ ਹਜੇ ਇੰਨਾ ਚੌਲ ਬਕਾਇਆ ਪਿਆ ਹੈ, ਪੱਚੀ ਫੀਸਦੀ ਜਿਹੜਾ ਚੌਲ ਸਰਕਾਰ ਨੂੰ ਦੇਣਾ ਸੀ ਉਹ ਹਜੇ ਸ਼ੈਲਰਾਂ ਦੇ ਵਿੱਚ ਹੀ ਪਿਆ ਹੈ। ਪੰਜਾਹ ਤਰਵੰਜਾ ਲੱਖ ਮੀਟ੍ਰਿਕ ਟਨ ਪਿਛਲੇ ਸਾਲ ਦਾ ਜਿਹੜਾ ਕੇਂਦਰ ਨੂੰ ਪੰਜਾਬ ਨੇ ਦੇਣਾ ਸੀ, ਉਹ ਕੇਂਦਰ ਨੇ ਹਜੇ ਚੱਕਿਆ ਨਹੀਂ ਹੈ, ਉਹ ਪੰਜਾਬ ਦੇ ਗੋਦਾਮਾਂ ਦੇ ਵਿੱਚ ਹੀ ਪਿਆ। ਜਿਹੜੀ ਤਾਜ਼ਾ ਕਣਕ ਅਸੀਂ ਖਰੀਦ ਕੇ ਹਟੇ ਹਾਂ, ਉਹਦੇ ਵਿੱਚੋਂ ਸੱਠ ਲੱਖ ਮੀਟ੍ਰਿਕ ਟਨ ਬਾਹਰ ਖੁੱਲ੍ਹੇ ਦੇ ਵਿੱਚ ਪਲਿੰਥਾਂ ਤੇ ਪਈ ਹੈ, ਉਹ ਪ੍ਰੋਪਰਲੀ ਸਟੋਰ ਨਹੀਂ ਹੈ। ਹੁਣ ਇਹਨਾਂ ਸਾਰੀਆਂ ਚੀਜ਼ਾਂ ਦਾ ਨੁਕਸਾਨ ਜਿਹੜਾ ਹੈ ਉਹ ਕਿਸ ਨੂੰ ਝੱਲਣਾ ਪੈਣਾ? ਸਭ ਤੋਂ ਪਹਿਲਾਂ ਨੁਕਸਾਨ ਤਾਂ ਜੇ ਆਪਾਂ ਆਰਡਰ ਵਾਈਜ਼ ਗੱਲ ਕਰਦੇ ਹਾਂ ਤਾਂ ਸ਼ੈਲਰ ਮਾਲਕਾਂ ਦੀ ਗੱਲ ਕਰਦੇ ਹਾਂ। ਸ਼ੈਲਰ ਮਾਲਕਾਂ ਦੇ ਕੋਲ ਨੁਕਸਾਨ ਦੇ ਕੀ ਕੀ ਅਸਰ ਨੇ, ਕੀ ਨੁਕਸਾਨ ਹੋ ਸਕਦਾ ਹੈ? ਪਹਿਲਾਂ ਤਾਂ ਜੇ ਮਾਰਚ ਤੋਂ ਅੱਗੇ ਸੀਜ਼ਨ ਵੱਧਦਾ ਹੈ, ਵਾਧੂ ਗਰਮੀ ਪੈਣ ਨਾਲ ਜਿਹੜਾ ਮੋਇਸਚਰ ਖਤਮ ਹੋ ਜਾਂਦਾ ਹੈ, ਉਹਦੇ ਵਜ਼ਨ 'ਚ ਘਾਟ ਆ ਜਾਂਦਾ ਹੈ, ਉਹ ਇੱਕ ਘਾਟਾ ਜਿਹੜਾ ਹੈ ਸ਼ੈਲਰ ਮਾਲਕਾਂ ਨੂੰ ਪੈਂਦਾ। ਦੂਸਰਾ, ਹੁਣ ਜਿਹੜਾ ਬਰਸਾਤਾਂ ਹੋਣਗੀਆਂ, ਬਰਸਾਤਾਂ ਦੇ ਨਾਲ ਉੱਲੀ ਲੱਗਦੀ ਹੈ, ਉੱਲੀ ਲੱਗਣ ਨਾਲ ਉਹਦੀ ਕੁਆਲ ਕੁਆਂਟਿਟੀ ਅਤੇ ਕੁਆਲਿਟੀ ਦੇ ਵਿੱਚ ਫਰਕ ਪੈਂਦਾ ਹੈ, ਦੋਨਾਂ ਦਾ ਨੁਕਸਾਨ ਹੀ ਭੁਗਤਣਾ ਪੈਂਦਾ ਹੈ, ਕਿਉਂਕਿ ਉਹਦੇ ਕੁਆਲਿਟੀ ਦੇ ਸਟੈਂਡਰਡ ਫਿਕਸ ਕੀਤੇ ਗਏ ਹੋਏ ਨੇ ਕਿ ਇਸ ਤੋਂ ਘੱਟ ਜਿਹੜਾ ਹੈ ਉਹ ਸਰਕਾਰ ਨੇ ਲੈਣਾ ਨਹੀਂ। ਫਿਰ ਆ ਜਾਓ ਕਿਸਾਨਾਂ ਦੇ, ਸਭ ਤੋਂ ਵੱਧ ਜਿਹੜਾ ਨੁਕਸਾਨ ਹੈ ਉਹ ਕਿਸਾਨਾਂ ਨੂੰ ਹੀ ਝੱਲਣਾ ਪਏਗਾ, ਕਿਉਂਕਿ ਜੇ ਸਟੋਰੇਜ ਦੀ ਸਮੱਸਿਆ ਹੋਊਗੀ, ਸ਼ੈਲਰ ਮਾਲਕਾਂ ਨੂੰ ਘਾਟਾ ਪਊਗਾ, ਤਾਂ ਸ਼ੈਲਰ ਮਾਲਕ ਨਵਾਂ ਝੋਨਾ ਖਰੀਦਣ ਤੋਂ ਪਿੱਛੇ ਹੱਥ ਖਿੱਚਣਗੇ, ਉਹ ਇਸ ਗੱਲ ਵਾਸਤੇ ਤਿਆਰ ਨਹੀਂ ਹੋਣਗੇ ਤੇ ਜਿਹੜਾ ਝੋਨਾ ਉਹ ਮੰਡੀਆਂ ਦੇ ਵਿੱਚ ਰੁਲੂਗਾ। ਮੰਡੀਆਂ ਦੇ ਵਿੱਚ ਝੋਨਾ ਰੁਲੂਗਾ, ਕਿਸਾਨ ਪਰੇਸ਼ਾਨ ਹੋਊਗਾ। ਜਿਹੜਾ ਫਿਜ਼ੀਕਲ ਨੁਕਸਾਨ ਹੈ ਉਹ ਇੱਕ ਪਾਸੇ ਹੈ, ਲੇਕਿਨ ਉਹਦੇ ਨਾਲ ਨਾਲ ਜਦੋਂ ਫਿਰ ਉਹ ਉੱਥੋਂ ਕਿਸੇ ਨਾ ਕਿਸੇ ਤਰੀਕੇ ਨਾਲ ਆਪਣੀ ਫਸਲ ਵੇਚ ਕੇ ਘਰ ਜਾਣ ਦੀ ਕੋਸ਼ਿਸ਼ ਕਰੇਗਾ ਤਾਂ ਕਿ ਉਹ ਪੈਸਾ ਵੱਟ ਸਕੇ ਆਪਣੀ ਛੇ ਮਹੀਨੇ ਦੀ ਮਿਹਨਤ ਦਾ, ਤਾਂ ਉਹ ਜਿਵੇਂ ਪਿਛਲੇ ਸਾਲ ਹੋਇਆ ਸੀ ਕਿ ਤਿੰਨ ਸੌ ਰੁਪਇਆ msp ਤੋਂ ਕਾਟ ਲੱਗੀ ਸੀ, ਉਹ ਘੱਟ ਮੁੱਲ ਤੇ ਉੱਤੇ ਆਪਣੀ ਫਸਲ ਵੇਚਣ ਨੂੰ ਮਜਬੂਰ ਹੋਇਆ ਸੀ, ਤਾਂ ਹੋ ਸਕਦਾ ਹੈ ਇਸ ਵਾਰ ਉਹ ਕਾਟ ਹੋਰ ਵੱਡੀ ਹੋ ਜਾਵੇ, ਉਹ ਪੰਜ ਸੌ, ਸੱਤ ਸੌ ਜਾਂ ਉਸ ਤੋਂ ਵੀ ਵੱਧ ਵੱਡੀ ਕਾਟ ਲਵਾਉਣ ਦੇ ਲਈ ਮਜਬੂਰ ਹੋਵੇ। ਉਹ ਸਾਰਾ ਨੁਕਸਾਨ ਹਰ ਕਿਸਾਨ ਦੇ ਹਿੱਸੇ ਆਉਂਦਾ ਹੈ, ਉਹ ਕਿਸਾਨ ਨੂੰ ਹੀ ਝੱਲਣਾ ਪੈਂਦਾ ਹੈ। ਤੇ ਜਦੋਂ ਕਿਸਾਨ ਕੋਲ ਪੈਸਾ ਘੱਟ ਆਏਗਾ ਤੇ ਜਦੋਂ ਸ਼ੈਲਰ ਮਾਲਕ ਨੂੰ ਵੀ ਨੁਕਸਾਨ ਹੋਏਗਾ ਤੇ ਉਹ ਪੰਜਾਬ ਦੀ ਸਾਰੀ ਆਰਥਿਕਤਾ ਨੂੰ ਨੁਕਸਾਨ ਹੋਏਗਾ। ਉਹ ਕਿਸੇ ਇੱਕ ਵਰਗ ਦੀ ਜਿਹੜੀ ਹੈ ਉਹਨੂੰ ਨੁਕਸਾਨ ਮੰਨ ਕੇ ਨਹੀਂ ਦੇਖਿਆ ਜਾਣਾ ਚਾਹੀਦਾ। ਕਿਸਾਨ ਦਾ ਤਾਂ ਵੱਡਾ ਨੁਕਸਾਨ ਹੈ ਹੀ ਹੈ, ਲੇਕਿਨ ਉਹਦੇ ਨਾਲ ਨਾਲ ਜਿਹੜੇ ਬਾਕੀ ਵਰਗ ਨੇ, ਕਿਉਂਕਿ ਸੂਬੇ ਦੀ ਸਾਰੀ ਆਰਥਿਕਤਾ ਕਿਸਾਨੀ ਦੇ ਉੱਪਰ ਹੀ ਡਿਪੈਂਡ ਕਰਦੀ ਹੈ, ਖੇਤੀ ਨਾਲ ਜੁੜੀ ਹੋਈ ਹੈ, ਉਹ ਸਾਰੀ ਆਰਥਿਕਤਾ ਦੇ ਵੀ ਜਿਹੜਾ ਹੈ ਉਹ ਨੁਕਸਾਨ ਹੁੰਦਾ ਹੀ ਹੁੰਦਾ ਹੈ, ਨੁਕਸਾਨ ਝੱਲਣਾ ਪੈਂਦਾ। ਇੱਕ ਹੋਰ ਵੱਡਾ ਨੁਕਸਾਨ ਹੈ ਜਿਸ ਨੂੰ ਸਾਡੇ ਲੋਕ ਹਜੇ ਦੇਖਦੇ ਨਹੀਂ ਹੈ ਜਾਂ ਦੇਖਣਾ ਚਾਹੁੰਦੇ ਨਹੀਂ ਜਾਂ ਸਮਝਣਾ ਨਹੀਂ ਚਾਹੁੰਦੇ, ਉਹ ਇਹ ਹੈ ਕਿ ਜਦੋਂ ਗੁਣਵੱਤਾ ਦੇ ਉੱਤੇ ਫਰਕ ਪੈਂਦਾ ਹੈ, ਕੁਆਲਿਟੀ ਤੇ ਫਰਕ ਪੈਂਦਾ ਹੈ, ਉੱਲੀ ਲੱਗਦੀ ਹੈ, ਜਿਵੇਂ ਹੁਣ ਮੌਨਸੂਨ ਦੇ ਵਿੱਚ ਮੀਂਹਾਂ ਦੇ ਨਾਲ ਬਰਸਾਤਾਂ ਦੇ ਮੌਸਮ 'ਚ ਹੋਏਗਾ, ਤਾਂ ਇਹ ਚੌਲ ਜਦੋਂ ਕੇਂਦਰ ਸਰਕਾਰ ਨੂੰ ਭੇਜੇ ਜਾਂਦੇ ਨੇ ਤਾਂ ਉਹ ਵੱਖ-ਵੱਖ ਸੂਬਿਆਂ ਦੇ ਵਿੱਚ ਅੱਗੇ ਭੇਜੇ ਜਾਂਦੇ ਨੇ। ਤੇ ਜਿਵੇਂ ਪਿਛਲੇ ਸਾਲ ਹੋਇਆ ਸੀ, ਤਿੰਨ ਚਾਰ ਸੂਬਿਆਂ ਦੇ ਵਿੱਚ ਅਜਿਹੀਆਂ ਘਟਨਾਵਾਂ ਹੋਈਆਂ ਸੀ ਕਿ ਉਹਨਾਂ ਨੇ ਚੌਲ ਪੰਜਾਬ ਦੇ ਲੈਣ ਤੋਂ ਮਨ੍ਹਾ ਕਰ ਦਿੱਤਾ ਸੀ, ਕਿਉਂਕਿ ਉਹ ਚੌਲ ਖਰਾਬ ਹੋ ਚੁੱਕੇ ਸੀ, ਇਨਸਾਨ ਦੇ ਖਾਣ ਦੇ ਲਾਇਕ ਬਚੇ ਨਹੀਂ ਸੀ, ਇਸ ਕਰਕੇ ਉਹਨਾਂ ਨੇ ਉਹ ਚੌਲ ਵਾਪਸ ਭੇਜ ਦਿੱਤੇ ਸੀ। ਉਹ ਚੌਲ ਖਰਾਬ ਹੋਣ ਦਾ ਕਾਰਨ ਵੀ ਇਹੀ ਸੀ ਕਿਉਂਕਿ ਉਹ ਸ਼ੈਲਰਾਂ ਦੇ ਵਿੱਚ ਹੀ ਪਏ ਰਹੇ, ਸਰਕਾਰ ਨੇ ਨਹੀਂ ਚੱਕੇ, ਸਰਕਾਰ ਤੋਂ ਅੱਗੇ ਕੇਂਦਰ ਸਰਕਾਰ ਨੇ ਨਹੀਂ ਚੱਕੇ। ਮੋਇਸਚਰ ਕਰਕੇ, ਮੀਂਹ ਪੈਣ ਕਰਕੇ, ਬਰਸਾਤਾਂ ਕਰਕੇ ਉਹ ਉੱਲੀ ਦਾ ਸ਼ਿਕਾਰ ਹੋਏ ਤੇ ਉਹ ਉਹਨਾਂ ਦੇ ਹਾਲਾਤ ਜਿਹੜੇ ਸੀ ਖਰਾਬ ਹੋ ਗਏ, ਖਾਣ ਲਾਇਕ ਨਹੀਂ ਰਹੇ। ਜੇ ਦੁਬਾਰਾ ਫੇਰ ਅਜਿਹੀ ਘਟਨਾ ਵਾਪਰਦੀ ਹੈ, ਦੋ ਵਾਰ ਤਿੰਨ ਵਾਰ ਅਜਿਹੀਆਂ ਖਬਰਾਂ ਪ੍ਰਕਾਸ਼ਿਤ ਹੁੰਦੀਆਂ ਨੇ ਜਾਂ ਦੋ ਤਿੰਨ ਵਾਰ ਹੋਰ ਸੂਬੇ ਪੰਜਾਬ ਦੇ ਚੌਲ ਲੈਣ ਤੋਂ ਮਨ੍ਹਾ ਕਰ ਦਿੰਦੇ ਨੇ, ਇਨਕਾਰ ਕਰ ਦਿੰਦੇ ਨੇ, ਕਿਉਂਕਿ ਉਹਨਾਂ ਦੀ ਕੁਆਲਿਟੀ ਸਹੀ ਨਹੀਂ ਹੈ, ਉਹਨਾਂ ਨੂੰ ਉੱਲੀ ਲੱਗੀ ਹੋਈ ਹੈ ਜਾਂ ਖਾਣ ਦੇ ਲਾਇਕ ਨਹੀਂ, ਤਾਂ ਉਹ ਸਾਡੀ ਆਉਣ ਵਾਲੀ ਫਸਲ ਦੇ ਉੱਤੇ ਵੀ ਓਨਾ ਹੀ ਅਸਰ ਪਏਗਾ। ਇਹ ਠੱਪਾ ਲੱਗ ਜਾਏਗਾ ਕਿ ਪੰਜਾਬ ਦੇ ਚੌਲ ਜਿਹੜੇ ਨੇ ਉਹ ਵਧੀਆ ਨਹੀਂ ਹੁੰਦੇ, ਉਹ ਖਾਣ ਲਾਇਕ ਨਹੀਂ ਹੁੰਦੇ, ਤੇ ਬਾਕੀ ਸੂਬੇ ਜੇ ਇਨਕਾਰ ਕਰ ਦਿੰਦੇ ਨੇ ਤਾਂ ਫੇਰ ਇਹ ਸਮੱਸਿਆ ਸਾਡੇ ਲਈ ਹੋਰ ਵੱਡੀ ਖੜ੍ਹੀ ਹੋ ਜਾਏਗੀ, ਕਿਉਂਕਿ ਜੇ ਹੋਰ ਸੂਬੇ ਚੌਲ ਲੈਣਗੇ ਹੀ ਨਹੀਂ ਤਾਂ ਇਹ ਚੌਲ ਜਾਣਗੇ ਕਿੱਥੇ? ਪੰਜਾਬ ਦੇ ਵਿੱਚ ਤਾਂ ਇਹਨਾਂ ਦੀ ਖਪਤ ਜਿਹੜੀ ਉਹ ਹੁੰਦੀ ਨਹੀਂ, ਪੰਜਾਬ ਦੇ ਲੋਕ ਚੌਲ ਇੰਨਾ ਖਾਂਦੇ ਹੀ ਨਹੀਂ। ਸੋ ਇਹ ਉਸ ਤੋਂ ਵੀ ਵੱਡਾ ਇੱਕ ਨੁਕਸਾਨ ਹੈ ਜੋ ਕਿ ਇਸ ਲਿਫਟਿੰਗ ਤੇ ਸਟੋਰੇਜ ਦੇ ਨਾਲ ਹੀ ਜੁੜਿਆ ਹੋਇਆ ਹੈ। ਹੁਣ ਇੱਥੇ ਫੇਰ ਆ ਜਾਂਦਾ ਹੈ ਕਿ ਜੇ ਮਸਲਾ ਐਡਾ ਵੱਡਾ ਹੈ, ਪੰਜਾਬ ਨੂੰ ਇੰਨੇ ਵੱਡੇ ਪੱਧਰ ਤੇ ਇਫੈਕਟ ਕਰਦਾ ਹੈ, ਤਾਂ ਅਸੀਂ ਇਸ ਤੋਂ ਬਚਣ ਦੇ ਲਈ ਕਰ ਕੀ ਰਹੇ ਹਾਂ? ਸਭ ਤੋਂ ਪਹਿਲਾਂ ਤਾਂ ਸਵਾਲ ਸਰਕਾਰਾਂ ਦੇ ਉੱਤੇ ਹੀ ਉੱਠਣਾ ਚਾਹੀਦਾ ਹੈ ਕਿ ਸਰਕਾਰਾਂ ਹਜੇ ਪਹਿਲਾਂ ਜੇ ਅੱਠ ਮਹੀਨੇ ਪਹਿਲਾਂ ਹੀ ਇਸ ਸਮੱਸਿਆ ਨਾਲ ਜੂਝ ਚੁੱਕੀਆਂ ਨੇ, ਇਸ ਸਮੱਸਿਆ ਪੇਸ਼ ਉਹਨਾਂ ਦੇ ਦਰਪੇਸ਼ ਆਈ ਹੈ, ਤਾਂ ਉਹਨਾਂ ਨੇ ਕੀਤਾ ਕੀ ਹੈ ਹੁਣ ਤੱਕ? ਜੇ ਤਰਵੰਜਾ ਲੱਖ ਮੀਟ੍ਰਿਕ ਟਨ ਪਿਛਲੇ ਸਾਲ ਦੇ ਹੀ ਹਜੇ ਚੌਲ ਪਏ ਨੇ ਪੰਜਾਬ ਦੇ ਵਿੱਚ, ਤੇ ਕਿਹੜੇ ਮੰਤਰੀਆਂ ਨਾਲ ਕਦੋਂ ਮੀਟਿੰਗਾਂ ਕੀਤੀਆਂ ਨੇ, ਕਦੋਂ ਇਸ ਦੇ ਉੱਤੇ ਆਵਾਜ਼ ਉਠਾਈ ਗਈ ਹੈ ਕਿ ਇਹ ਚੌਲ ਕਿਉਂ ਨਹੀਂ ਚੱਕੇ ਜਾ ਰਹੇ, ਸਾਡੇ ਗੋਦਾਮ ਖਾਲੀ ਕਿਉਂ ਨਹੀਂ ਕੀਤੇ ਜਾ ਰਹੇ, ਸਾਡਾ ਅਗਲਾ ਸੀਜ਼ਨ ਜਿਹੜਾ ਸਿਰ ਤੇ ਖੜ੍ਹਾ ਹੈ, ਸਾਡੀ ਕਣਕ ਜਿਹੜੀ ਹੈ ਬਾਹਰ ਪਈ ਹੈ, ਮੌਸਮ ਦੇ ਉੱਤੇ ਨਿਰਭਰ ਕਰਦੀ ਹੈ, ਉਹ ਵੀ ਮੀਂਹ ਨਾਲ ਖਰਾਬ ਹੋਏਗੀ, ਉਹ ਕਣਕ ਦਾ ਵੀ ਅਸੀਂ ਕੀ ਕਰਾਂਗੇ? ਜੇ ਕਣਕ ਵੀ ਖਰਾਬ ਹੁੰਦੀ ਹੈ, ਚੌਲ ਵੀ ਖਰਾਬ ਹੁੰਦੇ ਨੇ, ਤਾਂ ਉਹ ਐਡਾ ਵੱਡਾ ਘਾਟਾ ਜਿਹੜਾ ਹੈ ਉਹ ਪੂਰਾ ਕੌਣ ਕਰੇਗਾ, ਝੱਲੇਗਾ ਕੌਣ? ਉਸ ਦੇ ਲਈ ਕੇਂਦਰ ਦੇ ਉੱਤੇ ਕਿਸ ਤਰੀਕੇ ਦਾ ਦਬਾਅ ਪਾਇਆ ਜਾ ਰਿਹਾ ਹੈ, ਉਸ ਦੇ ਬਾਰੇ ਨਾ ਤਾਂ ਸਰਕਾਰ ਕੁਝ ਕਹਿ ਰਹੀ ਹੈ। ਤੇ ਦੂਸਰਾ ਜਿਹੜਾ ਸਭ ਤੋਂ ਵੱਧ ਜ਼ਿੰਮੇਵਾਰੀ ਹੁੰਦੀ ਹੈ ਵਿਰੋਧੀ ਧਿਰਾਂ ਦੀ, ਵਿਰੋਧੀ ਧਿਰਾਂ ਵੀ ਇਸ ਦੇ ਬਾਰੇ ਸੁੱਤੀਆਂ ਪਈਆਂ ਨੇ, ਉਹਨਾਂ ਨੂੰ ਵੀ ਕੋਈ ਫਿਕਰ ਨਹੀਂ ਕਿ ਇਹ ਸਮੱਸਿਆ ਆਉਣ ਵਾਲੇ ਚਾਰ ਮਹੀਨਿਆਂ ਦੇ ਵਿੱਚ ਸਾਡੇ ਸਾਹਮਣੇ ਦੁਬਾਰਾ ਖੜ੍ਹੀ ਹੋਏਗੀ। ਉਹ ਜਿਹੜੇ ਉਸ ਸਮੇਂ ਆਵਾਜ਼ਾਂ ਉਠਾਉਂਦੇ ਸੀ ਜਾਂ ਉਸ ਤੋਂ ਬਾਅਦ ਚਾਹੇ ਪ੍ਰਤਾਪ ਸਿੰਘ ਬਾਜਵਾ ਹੋਣ ਜਾਂ ਸੁਖਪਾਲ ਸਿੰਘ ਖਹਿਰਾ ਹੋਣ, ਕਿ ਪੰਜ ਹਜ਼ਾਰ ਕਰੋੜ ਦਾ ਘਪਲਾ ਹੋ ਗਿਆ ਜੀ, ਸਰਕਾਰ ਨੇ ਕਿਸਾਨਾਂ ਦੇ ਨਾਲ ਠੱਗੀ ਮਾਰੀ ਹੈ, ਸ਼ੈਲਰ ਮਾਲਕਾਂ ਨੇ ਉਹ ਕਾਟ ਜਿਹੜੀ ਕਿਸਾਨਾਂ ਤੋਂ ਲਾ ਕੇ ਸਰਕਾਰੀ ਦੇ ਜਿਹੜੀ ਸੱਤਾ ਧਿਰ ਹੈ ਉਹਦੇ ਲੋਕਾਂ ਤੱਕ ਪਹੁੰਚਦੀ ਕੀਤੀ ਹੈ, ਉਹ ਸਮੱਸਿਆ ਦਾ ਸਿਰਫ ਜਿਹੜਾ ਹੈ ਪੋਲੀਟੀਕਲ ਲਾਭ ਲੈਣ ਦੀ ਕੋਸ਼ਿਸ਼ ਕਰ ਰਹੇ ਨੇ, ਸਿਆਸੀ ਲਾਭ ਲੈਣ ਦੀ ਕੋਸ਼ਿਸ਼ ਕਰ ਰਹੇ ਨੇ। ਕੀ ਉਹ ਇਸ ਵਾਰ ਫੇਰ ਉਡੀਕ ਰਹੇ ਨੇ ਕਿ ਕਦੋਂ ਉਹ ਅਕਤੂਬਰ ਦਾ ਮਹੀਨਾ ਆਵੇ, ਫੇਰ ਉਹੀ ਕੁਛ ਹੋਵੇ, ਫੇਰ ਕਿਸਾਨ ਜਿਹੜਾ ਹੈ ਉਹ ਸਿਰ ਤੇ ਹੱਥ ਭਰ ਕੇ ਬੈਠੇ, ਨੁਕਸਾਨ ਝੱਲੇ ਤੇ ਫੇਰ ਅਸੀਂ ਸਿਆਸੀ ਪੁਆਇੰਟ ਸਕੋਰ ਕਰੀਏ, ਅਸੀਂ ਸਿਰਫ ਤੇ ਸਿਰਫ ਨਿਸ਼ਾਨੇ ਲਾਈਏ ਤੇ ਕਿਸਾਨਾਂ ਦਾ ਨੁਕਸਾਨ ਹੁੰਦਾ ਹੋਈ ਜਾਵੇ, ਸਾਨੂੰ ਮਸਾਲਾ ਮਿਲਦਾ ਰਹੇਗਾ ਕਿ ਅਸੀਂ ਸੱਤਾ ਦੇ ਉੱਤੇ ਸਵਾਲ ਖੜ੍ਹੇ ਕਰਾਂਗੇ। ਕਿ ਹੁਣ ਉਹੀ ਪ੍ਰੈਸ਼ਰ ਬਣਾਇਆ ਨਹੀਂ ਜਾ ਸਕਦਾ ਸੱਤਾ ਦੇ ਉੱਤੇ, ਜਿਹੜੀ ਪਾਰਟੀ ਸਰਕਾਰ ਦੇ ਵਿੱਚ ਹੈ ਆਮ ਆਦਮੀ ਪਾਰਟੀ ਤੇ, ਕਿ ਉਹ ਪ੍ਰੈਸ਼ਰ ਹੁਣ ਬਣਾਉਣ ਦਾ ਸਹੀ ਵੇਲਾ ਨਹੀਂ ਹੈ ਕਿ ਦੱਸੋ ਬਈ ਉਹ ਚੌਲ ਕਿਉਂ ਨਹੀਂ ਚੱਕੇ ਜਾ ਰਹੇ, ਕੇਂਦਰ ਸਰਕਾਰ ਜਗ੍ਹਾ ਕਿਉਂ ਨਹੀਂ ਖਾਲੀ ਕਰ ਰਹੀ ਹੈ, ਸਾਡੇ ਸਿਰ ਦੇ ਉੱਤੇ ਅਗਲਾ ਸੀਜ਼ਨ ਤਿਆਰ ਖੜ੍ਹਾ ਹੈ। ਉਸ ਦੇ ਬਾਰੇ ਕੀ ਅਸੀਂ ਉਦੋਂ ਹੀ ਬੋਲਾਂਗੇ ਜਦੋਂ ਕਣਕ ਜਿਹੜੀ ਕਿਸਾਨਾਂ ਦੀ ਫਸਲ ਹੈ, ਝੋਨਾ ਮੰਡੀਆਂ ਦੇ ਵਿੱਚ ਆ ਚੁੱਕਿਆ ਹੋਏਗਾ, ਉਦੋਂ ਹੀ ਗੱਲ ਕਰਾਂਗੇ ਜਦੋਂ ਸਮੱਸਿਆ ਵੱਡਾ ਰੂਪ ਧਾਰਨ ਕਰ ਗਈ ਜਾਏਗੀ। ਹੁਣ ਸਮਾਂ ਸਹੀ ਹੈ ਕਿ ਇਸ ਸਮੱਸਿਆ ਦਾ ਹੱਲ ਕੱਢਿਆ ਜਾ ਸਕਦਾ ਹੈ, ਵੇਲੇ ਰਹਿੰਦੇ ਉਹ ਜਗ੍ਹਾ ਖਾਲੀ ਕਰਾਈ ਜਾ ਸਕਦੀ ਹੈ, ਹੁਣ ਕੋਈ ਕਿਉਂ ਨਹੀਂ ਬੋਲਦਾ? ਫਿਰ ਤੀਸਰਾ ਜਿਹੜਾ ਰੋਲ ਹੈ ਸਮੱਸਿਆ ਨੂੰ ਉਠਾਉਣ ਦਾ, ਉਹ ਆ ਜਾਂਦਾ ਹੈ ਕਿਸਾਨ ਜਥੇਬੰਦੀਆਂ ਦੇ ਉੱਤੇ। ਕਿਸਾਨ ਜਥੇਬੰਦੀਆਂ ਦੇ ਆਗੂ ਵੀ ਇਹ ਨਹੀਂ ਕਿ ਹੁਣ ਚੁੱਪ ਕਰਕੇ ਘਰਾਂ ਦੇ ਵਿੱਚ ਬੈਠੇ ਨੇ, ਉਹ ਕੋਈ ਐਜੀਟੇਸ਼ਨ ਨਹੀਂ ਕਰ ਰਹੇ, ਉਹ ਕੋਈ ਮੋਰਚੇ ਨਹੀਂ ਲਾ ਰਹੇ, ਉਹ ਕੋਈ ਸਰਕਾਰ ਦੇ ਖਿਲਾਫ ਨਹੀਂ ਬੋਲ ਰਹੇ, ਅਜਿਹਾ ਕੁਛ ਨਹੀਂ ਹੈ। ਉਹਨਾਂ ਵੱਲੋਂ ਜਿਹੜੀ ਖਿਲਾਫਤ ਹੈ ਸਰਕਾਰ ਦੀ ਲਗਾਤਾਰ ਕੀਤੀ ਜਾ ਰਹੀ ਹੈ, ਵੱਖ-ਵੱਖ ਮੁੱਦਿਆਂ ਤੇ ਕੀਤੀ ਜਾ ਰਹੀ ਹੈ, ਪਰ ਜਿਹੜੇ ਮੁੱਦੇ ਕਿਸਾਨਾਂ ਦੇ ਅਸਲੀ ਮੁੱਦੇ ਨੇ, ਜਿਸ ਤੇ ਪੰਜਾਬ ਦਾ ਹਰ ਇੱਕ ਕਿਸਾਨ ਨੁਕਸਾਨ ਝੱਲੇਗਾ, ਉਸ ਮੁੱਦੇ ਤੇ ਉਹ ਖਾਮੋਸ਼ ਨੇ, ਸੁੱਤੇ ਪਏ ਨੇ, ਗੱਲ ਵੀ ਨਹੀਂ ਕਰ ਰਹੇ।
ਉਹ ਗੱਲ ਕੀ ਕਰ ਰਹੇ ਨੇ, ਚਾਹੇ ਉਹ ਰਾਜੇਵਾਲ ਸਾਹਿਬ ਹੋਣ ਜਾਂ ਸੰਯੁਕਤ ਕਿਸਾਨ ਮੋਰਚਾ ਐਸ ਕੇ ਐਮ ਹੋਵੇ, ਉਹ ਆਵਾਜ਼ ਉਠਾ ਰਿਹਾ ਹੈ ਜੀ ਡਬਲਿਊ ਟੂ ਦੇ ਵਿੱਚ ਕੀ ਹੋ ਰਿਹਾ ਹੈ, ਸਰਕਾਰ ਦੂਜੇ ਦੇਸ਼ਾਂ ਦੇ ਨਾਲ ਵਪਾਰ ਦੀਆਂ ਜੋ ਸੰਧੀਆਂ ਕਰ ਰਹੀ ਹੈ ਉਹਦੇ ਵਿੱਚ ਸਾਨੂੰ ਆਉਣ ਵਾਲੇ ਸਮੇਂ 'ਚ ਇਹੋ ਜਿਹੇ ਨੁਕਸਾਨ ਹੋਣਗੇ। ਹਜੇ ਉਹ ਸੰਧੀਆਂ ਨਾ ਤਾਂ ਹੋਈਆਂ ਨੇ, ਨਾ ਉਹਦੇ ਵਿੱਚ ਕਿਤੇ ਕੋਈ ਇਹੋ ਜਿਹਾ ਇੰਡੀਕੇਸ਼ਨ ਮਿਲਿਆ ਹੈ ਕਿ ਸਰਕਾਰ ਨੂੰ ਇਹਨਾਂ ਚੀਜ਼ਾਂ ਦਾ ਧਿਆਨ ਨਹੀਂ ਹੈ ਕਿ ਕਿਸਾਨਾਂ ਦੇ ਕਿਸ ਕਿਸ ਚੀਜ਼ ਦੇ ਉੱਤੇ ਕਿਸ ਕਿਸ ਟੈਰਿਫ ਦੇ ਨਾਲ ਜਾਂ ਕਿਸ ਕਿਸ ਟੈਕਸ ਦੇ ਨਾਲ ਕਿੰਨਾ ਨੁਕਸਾਨ ਹੋਏਗਾ। ਉਹ ਮਸਲਾ ਹਜੇ ਨਾ ਖੜ੍ਹਾ ਹੋਇਆ ਹੈ ਨਾ ਵੱਡਾ ਹੋਇਆ ਹੈ। ਲੇਕਿਨ ਜਿਹੜਾ ਮਸਲਾ ਸਾਡੇ ਚਾਰ ਮਹੀਨਿਆਂ ਦੇ ਵਿੱਚ ਸਿਰ ਦੇ ਉੱਤੇ ਹੋਏਗਾ, ਕਿਸਾਨਾਂ ਨੂੰ ਜਿਸ ਦਾ ਸਿੱਧਾ ਨੁਕਸਾਨ ਹੋਏਗਾ, ਉਹਦੀ ਗੱਲ ਕਿਸੇ ਲੀਡਰ ਵੱਲੋਂ ਨਹੀਂ ਕੀਤੀ ਜਾ ਰਹੀ। ਚਾਹੇ ਉਹ ਐਸ ਕੇ ਐਮ ਗੈਰ ਰਾਜਨੀਤਿਕ ਹੋਵੇ, ਉਹਦੇ ਜਿਹੜੇ ਲੀਡਰ ਨੇ ਉਹ ਵੀ ਸਿਆਸੀ ਪੁਆਇੰਟ ਸਕੋਰ ਕਰਨ ਲੱਗੇ ਹੋਏ ਨੇ। ਸਾਡੀ ਟਰਾਲੀ ਚੋਰੀ ਹੋ ਗਈ, ਸਾਡਾ ਫਲਾਣਾ ਹੋ ਗਿਆ, ਸਾਨੂੰ ਘਰੇ ਨਜ਼ਰਬੰਦ ਕਰ ਦਿੱਤਾ, ਸਾਡਾ ਫਲਾਣਾ ਲੀਡਰ ਜਿਹੜਾ ਹੈ ਉਸ ਨੂੰ ਉਸ ਫਲਾਣੇ ਮੋਰਚੇ ਤੋਂ ਚੱਕ ਦਿੱਤਾ। ਉਹ ਵੀ ਇਹ ਗੱਲ ਨਹੀਂ ਕਰ ਰਹੇ ਕਿ ਜਿਹੜੇ ਚੌਲ ਨੇ ਉਹ ਚੱਕੇ ਨਹੀਂ ਜਾ ਰਹੇ, ਜਗ੍ਹਾ ਨਹੀਂ ਬਣਾਈ ਜਾ ਰਹੀ, ਪੰਜਾਬ ਦੇ ਗੋਦਾਮਾਂ ਦੇ ਵਿੱਚ ਫਸਲ ਨੂੰ ਸਟੋਰ ਕਰਨ ਦੀ ਜਗ੍ਹਾ ਹੀ ਨਹੀਂ ਹੈ। ਕਣਕ ਜਿਹੜੀ ਹੈ ਉਹ ਰੁਲੂਗੀ, ਖਰਾਬ ਹੋਊਗੀ ਤੇ ਆਉਣ ਵਾਲਾ ਝੋਨੇ ਦਾ ਜਿਹੜਾ ਸੀਜ਼ਨ ਹੈ ਉਹਦੇ ਵਿੱਚ ਵੀ ਕਿਸਾਨ ਰੁਲਣਗੇ। ਉਹਨਾਂ ਨੂੰ ਕੋਈ ਫਿਕਰ ਨਹੀਂ ਹੈ, ਕਿਉਂਕਿ ਉਹਨਾਂ ਦੇ ਮੁਤਾਬਕ ਜਦੋਂ ਅਸੀਂ ਫਸਲ ਸਿੱਟ ਦਿੱਤੀ ਮੰਡੀ ਦੇ ਵਿੱਚ, ਸਾਡਾ ਕੰਮ ਖਤਮ ਹੋ ਗਿਆ, msp ਸਾਨੂੰ ਮਿਲਣੀ ਚਾਹੀਦੀ ਹੈ, ਸਾਡੇ ਖਾਤੇ ਦੇ ਵਿੱਚ ਪੈਸਾ ਆਉਣਾ ਚਾਹੀਦਾ ਹੈ, ਸਾਡਾ ਕੰਮ ਖਤਮ। ਲੇਕਿਨ ਉਹ ਇਹ ਨਹੀਂ ਸੋਚਦੇ ਕਿ ਇਹ ਸੀਜ਼ਨ ਹਰ ਸਾਲ ਆਉਣਾ ਹੈ, ਹਰ ਛੇ ਮਹੀਨੇ ਬਾਅਦ ਖਰੀਦ ਹੋਣੀ ਹੈ, ਹਰ ਛੇ ਮਹੀਨੇ ਬਾਅਦ ਤੁਹਾਡੀ ਫਸਲ ਆਉਣੀ ਹੈ। ਜੇ ਇਹ ਫਸਲ ਇਸ ਤਰ੍ਹਾਂ ਰੁਲਦੀ ਰਹੀ, ਕਿਸੇ ਤਣ ਪੱਤਣ ਨਾ ਲੱਗੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਖਰੀਦ ਜਿਹੜੀ ਹੈ ਉਹ ਹੋਣੀ ਮੁਸ਼ਕਿਲ ਹੋਣੀ ਹੀ ਹੋਣੀ ਹੈ। ਉਹ ਖਰੀਦਣਗੇ ਕਿਵੇਂ ਜਦੋਂ ਪਿਛਲੀ ਫਸਲ ਹੀ ਚੱਕੀ ਨਹੀਂ ਜਾ ਰਹੀ, ਉਹ ਗੋਦਾਮਾਂ ਦੇ ਵਿੱਚ ਪਈ ਹੈ, ਗੋਦਾਮ ਭਰੇ ਪਏ ਨੇ, ਤਾਂ ਨਵੀਂ ਫਸਲ ਕੌਣ ਖਰੀਦੂਗਾ, ਕਿਵੇਂ ਖਰੀਦੂਗਾ? ਅਸਲੀ ਮੁੱਦਾ ਹੀ ਇਹ ਹੈ ਜਿਹੜਾ msp ਦਾ ਬਣਾਇਆ ਜਾ ਰਿਹਾ ਹੈ ਜਾਂ ਐਜੀਟੇਸ਼ਨ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਸਾਨੂੰ msp ਹਰ ਫਸਲ ਤੇ ਮਿਲ ਜਾਏ। ਲੇਕਿਨ ਜੋ ਅਸਲੀ ਮੁੱਦੇ ਨੇ ਕਿ ਸਮੇਂ ਰਹਿੰਦੇ ਉਹ ਜਿਹੜੀ ਚੇਨ ਬਣੀ ਹੋਈ ਹੈ, ਉਹ ਚੇਨ ਆਪਣਾ ਕੰਮ ਸਹੀ ਤਰੀਕੇ ਨਾਲ ਕਿਉਂ ਨਹੀਂ ਕਰਦੀ ਹੈ, ਜਿਹਦੇ ਨਾਲ ਕਿਸਾਨਾਂ ਨੂੰ ਮੁਸ਼ਕਲਾਂ ਆਉਂਦੀਆਂ ਨੇ, ਉਹਦੇ ਬਾਰੇ ਕੋਈ ਵੀ ਗੱਲ ਨਹੀਂ ਕਰ ਰਿਹਾ, ਚਾਹੇ ਉਹ ਸਰਕਾਰ ਹੋਵੇ, ਚਾਹੇ ਉਹ ਵਿਰੋਧੀ ਧਿਰ ਹੋਵੇ, ਚਾਹੇ ਉਹ ਕਿਸਾਨ ਜਥੇਬੰਦੀਆਂ। ਸੋ ਉਮੀਦ ਕਰਦੇ ਹਾਂ ਲੋਕ ਇਸ ਗੱਲ ਨੂੰ ਸੁਣਨਗੇ, ਇਸ ਚਰਚਾ ਦਾ ਹਿੱਸਾ ਬਣਨਗੇ ਤੇ ਸਰਕਾਰਾਂ ਦੇ ਉੱਤੇ ਇਹ ਦਬਾਅ ਬਣਾਉਣਗੇ, ਚਾਹੇ ਉਹ ਕੇਂਦਰ ਸਰਕਾਰ ਹੈ, ਚਾਹੇ ਉਹ ਸੂਬਾ ਸਰਕਾਰ ਹੈ, ਕਿ ਸਮਾਂ ਰਹਿੰਦਿਆਂ ਹੀ ਇਹਨਾਂ ਫਸਲਾਂ ਦੀ ਜਿਹੜੀ ਲਿਫਟਿੰਗ ਹੈ ਉਹ ਕਰਕੇ ਉਹਨਾਂ ਨੂੰ ਸਹੀ ਟਿਕਾਣੇ ਤੇ ਪਹੁੰਚਾਇਆ ਜਾਵੇ, ਤਾਂ ਕਿ ਸਟੋਰੇਜ ਦਾ ਜਿਹੜਾ ਰਸਤਾ ਹੈ ਉਹ ਖਾਲੀ ਹੋਵੇ, ਕਲੀਅਰ ਹੋਵੇ। ਆਉਣ ਵਾਲੀਆਂ ਫਸਲਾਂ ਨੂੰ ਸਹੀ ਤਰੀਕੇ ਨਾਲ ਸਟੋਰ ਕਰਨ ਦੇ ਲਈ ਜਿਹੜੀ ਬਣਦੀ ਢੁਕਵੀਂ ਜਗ੍ਹਾ ਹੈ ਉਹ ਸਰਕਾਰਾਂ ਦੇ ਕੋਲ ਹੋਵੇ ਤੇ ਕਿਸਾਨ ਮੰਡੀਆਂ ਦੇ ਵਿੱਚ ਨਾ ਰੁਲੇ, ਮੰਡੀਆਂ ਦੇ ਵਿੱਚ ਨਾ ਰੁਲੇ, ਉਹਨੂੰ ਉਹਦੀ ਪੂਰੀ ਕੀਮਤ ਮਿਲੇ, ਕੋਈ ਕਾਟ ਨਾ ਲੱਗੇ, ਤਾਂ ਕਿ ਜਿਹੜੇ ਉਹਦੇ ਆਰਥਿਕ ਹਾਲਾਤ ਨੇ ਥੋੜ੍ਹੇ ਬਹੁਤ ਬਿਹਤਰ ਹੋ ਸਕਣ। ਇਸੇ ਉਮੀਦ ਦੇ ਨਾਲ ਕਿ ਕੋਈ ਇਹਨਾਂ ਮੁਸ਼ਕਲਾਂ ਦੇ ਉੱਤੇ ਧਿਆਨ ਦੇਵੇਗਾ ਤੇ ਸਮੇਂ ਰਹਿੰਦੇ ਇਹਦੇ ਹੱਲ ਕੱਢ ਲੈਣਗੇ, ਤੁਹਾਡੇ ਤੋਂ ਵਿਦਾ ਲੈਂਦੇ ਹਾਂ।
ਧੰਨਵਾਦ।